ਤੁਹਾਡੇ ਨਾਂ ਜ਼ਮੀਨ ਆ ਤੇ ਤੁਹਾਨੂੰ ਪਤਾ ਨਹੀਂ ਲੱਗਦਾ ਹੈ ਨਾ ਵੀ ਜ਼ਮੀਨ ਕਿੰਨੀ ਆ, ਮਿਣਨੀ ਨਹੀਂ ਆਉਂਦੀ। ਸੋ ਮੇਰੇ ਨਾਲ ਬਾਈ ਸੁਖਦੇਵ ਨੇ, ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨਾਲ ਆਪਾਂ ਇੰਟਰਵਿਊ ਕੀਤਾ, ਫੋਲੋ ਤੁਹਾਨੂੰ ਆਪਣੇ YouTube channel ਤੇ ਆਉਣਾ Gurpreet kotli ਦੇ। ਪਰ ਇਹਨਾਂ ਨੇ ਦੱਸਿਆ ਵੀ ਜਿਹੜਾ ਖੇਵਟ ਨੰਬਰ ਮਤਲਬ ਬਾਈ ਖਾਤਾ ਨੰਬਰ ਹੁੰਦਾ ਹੈ ਨਾ, ਹੈ ਨਾ, ਜਮਾਬੰਦੀ ਦੇ ਉੱਤੇ, ਹੈ ਨਾ ਬਾਈ। ਸੋ ਜਿਹੜੀ ਜਮਾਬੰਦੀ ਹਰੇਕ 4 ਸਾਲਾਂ ਬਾਅਦ ਬਣਦੀ ਹੈ, ਠੀਕ ਹੈ। ਆਹ ਖੇਵਟ ਨੰਬਰ ਆ ਉਹਦਾ ਗਾ, ਜਿਹੜਾ ਖਤੌਨੀ ਦਾ ਉਹਦਾ ਸਬ ਖਾਤਾ ਆ ਗਿਆ। ਆ ਮਾਲਕ ਦਾ ਨਾਂ ਜਿਵੇਂ 1/2 1/2, ਮਤਲਬ ਕਿ ਟੋਟਲ ਜਿਹੜਾ ਖੇਵਟ ਦਾ ਜਿੰਨਾ ਹਿੱਸਾ ਹੋਊਗਾ 79 ਕਨਾਲਾਂ 9 ਮਰਲੇ ਆ, ਤਾਂ ਮਤਲਬ ਕੀ ਆ ਵੀ ਅੱਧੇ ਰਾਮ ਦੇ ਆ ਤੇ ਅੱਧੇ ਬੂਟੇ ਦੇ ਆ, ਮੰਨ ਲਓ ਉਹਦੇ ਨਾਲ ਗੁਣਾ ਕਰ ਸਕਦੇ ਆ। ਤੇ ਆਹ ਜਿਹੜਾ ਹੈਗਾ ਸਿੰਚਾਈ ਦਾ ਸਾਧਨ ਆ ਵੀ ਨਹਿਰੀ ਹੈ ਤਾਂ ਉੱਥੇ ਨਹਿਰੀ ਲਿਖ ਦੇਣਗੇ। ਤੇ ਜੇ ਮਰੱਬਾ ਨੰਬਰ ਆ, ਆਹ ਜਿਹੜੇ 85 86 ਹੈ ਖਸਰੇ ਨੰਬਰ ਆ, ਇਹ ਖਸਰੇ ਨੰਬਰ ਆ ਜਿਵੇਂ 85 ਆ ਜਾਂ ਆਪਾਂ ਗੱਲ ਕਰੀਏ ਜਿੰਨਾ ਵੀ ਹੋਊਗਾ ਉਹ ਨਕਸ਼ੇ ਦੇ ਹਿਸਾਬ ਨਾਲ ਕੱਢਣਾ ਪੈਂਦਾ ਹੈ ਨਾ। ਤੇ ਉਦੋਂ ਬਾਅਦ ਜਿਹੜਾ ਆ ਜਿਵੇਂ 85 ਨੰਬਰ ਹੈ ਉਹ 2 ਕਨਾਲਾਂ।